Youth veerangnayen ਇਕਾਈ ਬਠਿੰਡਾ ਵੱਲੋਂ ਵਿਸ਼ਵ ਏਡਜ਼ ਦਿਵਸ ਮੌਕੇ ਪਰਸਰਾਮਨਗਰ ਵਿੱਚ ਕਾਲੜਾ ਕਲੀਨਿਕ ਵਿਖੇ ਇੱਕ ਮੁਫਤ ਮੈਡੀਕਲ ਜਾਂਚ ਕੈਂਪ ਲਗਾਇਆ ਗਿਆ। ਇਸ ਮੌਕੇ ਸੁਖਮਣੀ ਮਲਟੀ ਸਪੈਸ਼ਲਿਟੀ ਹਸਪਤਾਲ ਤੋਂ ਸਮਾਜ ਸੇਵੀ ਸੁਖਵਿੰਦਰ ਸਿੰਘ ਮੁਖੀ ਨੇ ਕੈਂਪ ਦਾ ਉਦਘਾਟਨ ਕੀਤਾ। ਉਹਨਾਂ ਨੇ ਵਲੰਟੀਅਰਾਂ ਵੱਲੋਂ ਕੀਤੇ ਗਏ ਇਸ ਉੱਦਮ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਮਰੀਜ਼ਾਂ ਦੀ ਮੁਫਤ ਜਾਂਚ ਕੀਤੀ ਗਈ ਅਤੇ ਵੱਖ-ਵੱਖ ਮੈਡੀਕਲ ਟੈਸਟ ਵੀ ਮੁਫਤ ਕੀਤੇ ਗਏ। ਕੈਂਪ ਦਰਮਿਆਨ ਡਾਕਟਰ ਸੁਖਪ੍ਰੀਤ ਕਾਲੜਾ ਅਤੇ ਡਾਕਟਰ ਕਮਲੇਸ਼ ਕੁਮਾਰ ਵੱਲੋਂ ਆਏ ਹੋਏ ਮਰੀਜ਼ਾਂ ਦੀ ਜਾਂਚ ਕੀਤੀ ਗਈ ਅਤੇ ਗੁਰੂ ਕਲੀਨਿਕਲ ਲੈਬੋਰੇਟਰੀ ਵੱਲੋਂ ਮੁਫਤ ਟੈਸਟ ਵੀ ਕੀਤੇ ਗਏ। ਇਸ ਨੇਕ ਕਾਰਜ ਦੀ ਸ਼ਲਾਘਾ ਕਰਦਿਆਂ ਡਾਕਟਰ ਸੁਖਪ੍ਰੀਤ ਕਾਲੜਾ ਨੇ ਆਖਿਆ ਕਿ ਯੂਥ ਵੀਰਾਂਗਨਾ ਵਲੰਟੀਅਰਾਂ ਵੱਲੋਂ ਲਗਾਏ ਗਏ ਇਸ ਕੈਂਪ ਦਾ ਸਥਾਨਕ ਲੋਕਾਂ ਨੇ ਭਰਪੂਰ ਫਾਇਦਾ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਕੈਂਪਾਂ ਨਾਲ ਜ਼ਰੂਰਤਮੰਦ ਲੋਕਾਂ ਨੂੰ ਆਪਣਾ ਚੈੱਕਅਪ ਕਰਵਾਉਣ ਦੀ ਸਹੂਲਤ ਮਿਲਦੀ ਹੈ, ਜਿੱਥੇ ਡਾਕਟਰੀ ਚੈੱਕਅਪ ਦੇ ਨਾਲ-ਨਾਲ ਦਵਾਈਆਂ ਵੀ ਮੁਫਤ ਵਿਤਰਿਤ ਕੀਤੀਆਂ ਜਾਂਦੀਆਂ ਹਨ ਅਤੇ ਲੋੜ ਅਨੁਸਾਰ ਟੈਸਟ ਵੀ ਕੀਤੇ ਜਾਂਦੇ ਹਨ। ਉਹਨਾਂ ਨੇ ਕਿਹਾ ਕਿ ਭਵਿੱਖ ਵਿੱਚ ਵੀ ਯੂਥ ਵਲੰਟੀਅਰਾਂ ਨਾਲ ਮਿਲ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੁਫਤ ਮੈਡੀਕਲ ਕੈਂਪ ਲਗਾਏ ਜਾਣਗੇ। ਇਸ ਮੌਕੇ ਯੂਥ ਵਲੰਟੀਅਰ ਅਨੂ ਰਾਣੀ ਨੇ ਆਖਿਆ ਕਿ ਯੂਥ ਵਲੰਟੀਅਰਾਂ ਵੱਲੋਂ ਸਮੇਂ-ਸਮੇਂ ਉੱਤੇ ਨੇਕ ਭਲਾਈ ਦੇ ਕਾਰਜ ਕੀਤੇ ਜਾ ਰਹੇ ਹਨ, ਜਿਸ ਤਹਿਤ ਮੈਡੀਕਲ ਜਾਂਚ ਕੈਂਪ ਲਗਾਇਆ ਗਿਆ, ਜਿਸ ਦਾ ਸਥਾਨਕ ਲੋਕਾਂ ਨੇ ਵੱਧ ਚੜ੍ਹ ਕੇ ਲਾਹਾ ਖੱਟਿਆ ਹੈ। ਇਸ ਦਰਮਿਆਨ ਇੱਕ ਸੌ ਦੋ ਮਰੀਜ਼ਾਂ ਦੀ ਜਾਂਚ ਕੀਤੀ ਗਈ ਅਤੇ ਮੁਫਤ ਦਵਾਈਆਂ ਉਹਨਾਂ ਨੂੰ ਵਿਤਰਿਤ ਕੀਤੀਆਂ ਗਈਆਂ ਹਨ।
ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ। ਮੇਰਾ ਨਾਮ doctor Sukhpreet Singh Kalra, Kalra clinic physiotherapy centre ਤੋਂ। ਅੱਜ ਸਾਡੇ ਕਲੀਨਿਕ ਤੇ ਯੂਥ ਵੀਰਾਂਗਨਾ ਵੱਲੋਂ ਫ੍ਰੀ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਫ੍ਰੀ ਟੈਸਟ ਕਰ ਰਹੇ ਹਾਂ ਔਰ ਫ੍ਰੀ ਦਵਾਈਆਂ ਦੇ ਰਹੇ ਹਾਂ, ਔਰ ਯੂਥ ਵੀਰਾਂਗਨਾ ਦੇ ਸਾਰੇ ਵਲੰਟੀਅਰ ਸਾਨੂੰ ਬਹੁਤ ਸਪੋਰਟ ਕਰ ਰਹੇ ਹੈ। ਔਰ ਇੱਥੇ ਬਹੁਤ ਸਾਰੇ ਪੇਸ਼ੈਂਟ ਇਸ ਤਰ੍ਹਾਂ ਦੇ ਆਏ ਜਿਨ੍ਹਾਂ ਨੂੰ ਮਤਲਬ ਬਹੁਤ ਪੂਅਰ ਪੇਸ਼ੈਂਟ, ਜਿਹੜੇ ਦਵਾਈ ਨਹੀਂ ਲੈ ਸਕਦੇ ਔਰ ਜਿਹੜੇ ਦਵਾਈ ਤਾਂ ਲੈ ਰਹੇ ਆ ਪਰ ਉਹਨਾਂ ਨੂੰ ਅੱਛੀ ਤਰ੍ਹਾਂ ਗਾਈਡੈਂਸ ਨਹੀਂ ਦਿੱਤੀ ਜਾਂਦੀ। ਔਰ ਅਸੀਂ ਸਾਰੇ ਪੇਸ਼ੈਂਟਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਦੇਖ ਰਹੇ ਹਾਂ ਔਰ ਔਨ the future ਉਹਨਾਂ ਨੂੰ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ, ਕਿਵੇਂ ਬਚਿਆ ਜਾ ਸਕਦਾ ਹੈ, ਅਤੇ ਉਹਨਾਂ ਨੂੰ ਪੂਰੀ ਤਰ੍ਹਾਂ ਗਾਈਡੈਂਸ ਦੇ ਰਹੇ ਹਾਂ। ਔਰ ਬਹੁਤ ਅੱਛੇ ਤਰੀਕੇ ਨਾਲ ਜਿਹੜੇ ਯੂਥ ਵੀਰਾਂਗਨਾ ਦੇ ਵਲੰਟੀਅਰ ਨੇ, ਉਹ ਬਹੁਤ ਅੱਛੇ ਤਰੀਕੇ ਨਾਲ ਪੇਸ਼ੈਂਟਾਂ ਨੂੰ ਡੀਲ ਕਰ ਰਹੇ ਨੇ। ਔਰ ਇਹ ਬਹੁਤ ਅੱਛੀ ਗੱਲ ਹੁੰਦੀ ਹੈ ਜਦੋਂ ਕੋਈ ਵੀ ਆਪਾਂ ਪੇਸ਼ੈਂਟ ਦੇ ਨਾਲ ਇਕੱਲਾ ਡਾਕਟਰ ਹੀ ਨਹੀਂ, ਜਿਹੜੀ ਬਾਕੀ ਸਾਰੀ ਟੀਮ ਹੁੰਦੀ ਹੈ ਉਹ ਅੱਛੇ ਤਰੀਕੇ ਨਾਲ ਬਿਹੇਵੀਅਰ ਕਰਦੀ ਹੈ, ਤਾਂ ਇਹ ਵੈਲ ਐਂਡ ਗੁੱਡ ਹੁੰਦਾ। ਔਰ ਇਹ ਸਾਡੇ ਲਈ ਬਠਿੰਡੇ ਦੇ ਵਿੱਚ ਬਹੁਤ ਅੱਛੀ ਇੱਕ ਅ, ਉਦਾਹਰਨ ਹੈ। ਯੂਥ ਵੀਰਾਂਗਨਾ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ ਔਰ ਸਾਡੀ ਉਮੀਦ ਹੈ ਕਿ ਹਰ ਵਾਰ ਇਸੇ ਤਰ੍ਹਾਂ ਯੂਥ ਵੀਰਾਂਗਨਾ ਦੀ ਟੀਮ ਦੇ ਨਾਲ ਰਲ ਕੇ ਅਸੀਂ ਮਿਲ ਕੇ ਇਸੇ ਤਰ੍ਹਾਂ ਗਰੀਬਾਂ ਦਾ ਭਲਾ ਕਰਦੇ ਰਹੀਏ ਔਰ ਜਿਹੜੇ ਮਰੀਜ਼ ਦਵਾਈਆਂ ਨਹੀਂ ਲੈ ਸਕਦੇ ਜਾਂ ਵੱਡੇ ਹਸਪਤਾਲਾਂ ਦੇ ਵਿੱਚ ਜਾ ਕੇ ਆਪਣਾ ਟ੍ਰੀਟਮੈਂਟ ਨਹੀਂ ਕਰਾ ਸਕਦੇ, ਔਰ ਸਾਡੀ ਇੱਕ ਪਹਿਲ ਦੇ ਆਧਾਰ ਤੇ ਕੋਸ਼ਿਸ਼ ਰਹੇਗੀ ਯੂਥ ਵੀਰਾਂਗਨਾ ਦੇ ਵਲੰਟੀਅਰਸ ਦੇ ਨਾਲ ਮਿਲ ਕੇ ਅਸੀਂ ਹੋਰ ਵੀ ਅੱਗੇ ਬਠਿੰਡਾ ਦੇ ਵਿੱਚ, ਇਨ ਅਨਦਰ ਸਟੇਟ ਦੇ ਵਿੱਚ ਜਾਂ ਸਿਟੀ ਦੇ ਵਿੱਚ ਕੈਂਪ ਲਗਾਈਏ। ਸੋ ਮੇਰੇ ਵੱਲੋਂ ਸਾਰਿਆਂ ਦਾ ਥੈਂਕਫੁਲ ਕਿ ਯੂਥ ਵੀਰਾਂਗਨਾ ਦੀ ਟੀਮ ਸਾਡੇ ਕਲੀਨਿਕ ਦੇ ਉੱਪਰ ਕੈਂਪ ਲਗਾਇਆ, ਬਹੁਤ ਸਾਰੇ ਗਰੀਬ ਪੇਸ਼ੈਂਟ ਦੇਖੇ, ਬਹੁਤ ਸਾਰੇ ਮਰੀਜ਼ਾਂ ਦਾ ਫਾਇਦਾ ਹੋਇਆ। ਧੰਨਵਾਦ।
ਨੇ ਕੈਂਪ ਲਾਇਆ ਅਤੇ ਇਹਨਾਂ ਦਾ ਕੈਂਪ ਬਹੁਤ ਜ਼ਿਆਦਾ ਵਧੀਆ। ਸਾਰੇ ਚੈੱਕ ਵਗੈਰਾ ਸਾਰੇ ਫ੍ਰੀ ਹੋ ਰਹੇ ਨੇ ਫ੍ਰੀ ਹੋ ਰਹੇ ਨੇ ਅਤੇ ਕੈਂਪ ਬਹੁਤ ਜ਼ਿਆਦਾ ਵਧੀਆ। Thank you.
आज youth veerangna इकाई बठिंडा द्वारा एड्स दिवस के उपलक्ष्य में फ्री जांच शिविर लगवाया लगाया गया है, मेडिकल कैंप लगाया गया है, जिसमें मरीजों की हम निशुल्क जांच कर रहे हैं और दवाइयाँ भी फ्री वितरित की जा रही हैं।